ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Mohali ਦੇ ਵਿੱਚ ਜਿਹੜਾ ਹਮਲਾ ਕੀਤਾ ਹੈ, ਪੰਜਾਬੀ ਲੋਕ ਸਾਡੇ ਪੰਜਾਬ ਦੇ ਵਸਿੰਦੇ ਮੌਤ ਦੇ ਘਾਟ ਉਤਾਰੇ ਨੇ ਪ੍ਰਵਾਸੀ ਮਜ਼ਦੂਰਾਂ ਨੇ, ਭਈਆਂ ਨੇ ਕਹਿ ਲਈਏ। ਤੇ ਬਹੁਤੇ ਲੋਕਾਂ ਨੇ ਅੱਜ ਫੋਨ ਕੀਤੇ ਕਿ ਤੁਹਾਡੀ ਜ਼ਬਾਨ ਬੰਦ ਕਿਉਂ ਹੈ। ਮੈਂ ਬੇਨਤੀ ਕਰ ਦਿੰਦਾ, ਮੈਂ ਹਮੇਸ਼ਾ ਬੇਬਾਕੀ ਦੇ ਨਾਲ ਗੱਲ ਕੀਤੀ ਹੈ, ਕਦੇ ਚੁੱਪ ਨਹੀਂ ਬੈਠੇ ਅਸੀਂ ਤੇ ਨਾ ਹੀ ਬੈਠਣਾ। ਬਹੁਤ ਮੰਦਭਾਗੀ ਘਟਨਾ ਜਿਹੜੀ ਇਹ ਘਟਨਾ ਵਾਪਰੀ ਹੈ, ਪਰ ਮੈਂ ਥੋੜ੍ਹੀ ਜਿਹੀ ਹਟ ਕੇ ਗੱਲ ਕਰ ਰਹੀ ਹਾਂ। ਇਹਨਾਂ ਭਈਆਂ ਨੂੰ, ਪ੍ਰਵਾਸੀ ਮਜ਼ਦੂਰਾਂ ਨੂੰ ਪੰਜਾਬ ਦੇ ਵਿੱਚ ਲਿਆਉਣ ਵਾਲਾ ਕੌਣ ਹੈ? ਕਦੇ ਸੋਚਾਂਗੇ? ਜਿਹੜੇ ਬੰਦੇ ਅੱਜ ਧਰਨਾ ਲਾ ਕੇ ਰੋਡ ਜਾਮ ਕਰੀ ਬੈਠੇ ਨੇ, ਰੋਸ ਮੁਜ਼ਾਹਰਾ ਕਰਦੇ ਨੇ, ਉਹ ਕਦੇ ਸੋਚਣਗੇ ਕਿ ਅਸੀਂ ਇਹਨਾਂ ਨੂੰ ਆਪਣੇ ਖੇਤਾਂ ਦੇ ਵਿੱਚ ਲੈ ਕੇ ਆਏ, ਆਪਣੀਆਂ ਕੰਪਨੀਆਂ ਫੈਕਟਰੀਆਂ ਦੇ ਵਿੱਚ ਲੈ ਕੇ ਆਏ? ਕਦੇ ਸੋਚਣਗੇ? ਗਲਤੀ ਕਿਸੇ ਦੀ ਵੀ ਹੋਵੇ, ਤਕਰਾਰ ਹੋ ਜਾਂਦਾ ਹੈ। ਸਾਡੇ ਪੰਜਾਬ ਦੇ ਲੋਕਾਂ ਨੇ ਵੀ ਬਹੁਤ ਭਈਏ ਮਾਰੇ ਨੇ, ਕੁੱਟ ਕੇ ਮਾਰੇ ਨੇ, ਕੋਈ ਸ਼ੱਕ ਨਹੀਂ। ਮੈਂ ਤਾਂ ਪਹਿਲਾਂ ਵੀ ਕਿਹਾ ਸੀ ਕਿ ਸਾਡੀਆਂ ਪੰਜਾਬ ਦੀਆਂ ਕੁੜੀਆਂ ਨੂੰ ਭਈਏ ਪੰਜਾਬ ਚੋਂ ਗੁੰਮਰਾਹ ਕਰਕੇ ਲੈ ਜਾਂਦੇ ਨੇ, ਮੈਰਿਜਾਂ ਤੱਕ ਕਰਵਾ ਲਈਆਂ। ਬਹੁਤ ਵਾਰੀ ਇਹ ਗੱਲ ਕਹੀ ਹੈ। ਪਰ ਜਦੋਂ ਕਿਤੇ ਥੋੜ੍ਹੀ ਜਿਹੀ ਘਟਨਾ ਘਟਦੀ ਹੈ, ਬਸ ਇਹ ਸਾਫ਼ ਹੈ ਕਿ ਜਦੋਂ ਸਾਡੇ ਆਪਣੇ ਘਰ ਲੱਗੀ ਹੋਵੇ ਅਸੀਂ ਉਦੋਂ ਕਹਿੰਦੇ ਹਾਂ ਕਿ ਅੱਗ ਹੈ, ਜੇ ਦੂਸਰੇ ਦੇ ਘਰ ਲੱਗੀ ਹੋਵੇ ਅਸੀਂ ਕਹਿੰਦੇ ਹਾਂ ਬਸੰਤਰ ਦੇਵਤਾ ਹੈ ਜੀ। ਫਰਕ ਇੰਨਾ ਕੁ ਹੈ। ਮੈਂ ਕਹਿੰਦਾ ਜਿੰਨੇ ਵੀ ਪੰਜਾਬ ਦੇ ਲੋਕ ਭਈਆਂ ਨੂੰ ਆਪਣੇ ਕਾਰੋਬਾਰਾਂ ਤੇ ਰੱਖ ਰਹੇ ਨੇ, ਮਜਬੂਰੀ ਬਣ ਗਈ ਉਹਨਾਂ ਦੀ, ਤੇ ਉਹਨਾਂ ਸਭ ਦੀ ਗਲਤੀ ਹੈ। ਜੇ ਬਾਈਕਾਟ ਕਰਨਾ ਹੈ ਤਾਂ ਫਿਰ ਸਮੁੱਚੇ ਪੰਜਾਬ ਵਿੱਚੋਂ ਕਰੋ, ਜੇ ਕਰਨਾ ਹੀ ਹੈ ਤਾਂ ਐਵੇਂ ਡਰਾਮੇ ਨਾ ਕਰਿਆ ਕਰੋ। ਔਰ ਜਿਹੜਾ ਬੰਦਾ ਪਿੰਡਾਂ ਦੇ ਵਿੱਚ ਰੱਖ ਰਿਹਾ ਉਹਦੇ ਕੋਲ ਪੁੱਛਗਿੱਛ ਕੀਤੀ ਜਾਵੇ ਕਿਉਂ ਰੱਖਿਆ। ਕੋਈ ਕਾਇਦਾ ਕਾਨੂੰਨ ਬਣੇ, ਕਿਸੇ ਪਿੰਡ ਦੀ ਮੈਜੋਰਟੀ ਹੋਵੇ, ਮਤਾ ਪਾਇਆ ਜਾਵੇ, ਕੋਈ ਗੱਲ ਬਣੇ। ਇਹ ਘਟਨਾਵਾਂ ਨਹੀਂ ਵਾਪਰਦੀਆਂ ਰਹਿਣਗੀਆਂ। ਤੇ ਇਹਦੇ ਵਿੱਚ ਕਸੂਰਵਾਰ ਕਿਤੇ ਅਸੀਂ ਇੱਦਾਂ ਵੀ ਹੈਗੇ ਹਾਂ ਕਿ ਜਿਹੜਾ ਪੰਜਾਬੀ ਬਸ਼ਿੰਦਾ ਮਜ਼ਦੂਰ ਹੈ ਪੰਜਾਬ ਦਾ, ਅਸੀਂ ਉਹਨੂੰ ਤਰਜੀਹ ਨਹੀਂ ਦਿੱਤੀ। ਉਹਨਾਂ ਲਈ ਅਸੀਂ ਮਤੇ ਪਾਏ, ਝੋਨੇ ਦੀ ਲਵਾਈ ਇੰਨੀ ਚਾਹੀਦੀ ਹੈ, ਕਣਕ ਦੀ ਵਢਾਈ ਇੰਨੀ ਚਾਹੀਦੀ ਹੈ, ਦਿਹਾੜੀ ਇੰਨੀ ਕਰਾਂਗੇ। ਗੁਰਦੁਆਰੇ ਵਿੱਚ ਜਾ ਕੇ ਮਤੇ ਪਾਏ।
ਫਿਰ ਅਗਲੇ ਕਹਿੰਦੇ ਨੇ ਕਰਵਾ ਲਓ ਭਈਆਂ ਤੋਂ ਕੰਮ। ਆਹ ਖਮਿਆਜੇ ਸਾਨੂੰ ਤਾਂਹੀਓ ਭੁਗਤਣੇ ਪੈ ਰਹੇ ਨੇ। ਕਿਤੇ ਨਾ ਕਿਤੇ ਕਸੂਰਵਾਰ ਸਾਡੇ ਆਪਣੇ ਲੋਕ ਨੇ। ਸਵਾਲ ਹੀ ਪੈਦਾ ਨਹੀਂ ਹੁੰਦਾ ਜੇ ਪਿੰਡ ਮਤਾ ਪਾਵੇ ਜਾਂ ਪੰਜਾਬ ਦੇ ਜਿਹੜੇ ਮਜ਼ਦੂਰ ਨੇ ਉਹਨਾਂ ਨੂੰ ਕੰਮ ਕਰਨ ਵਾਸਤੇ ਪਹਿਲ ਦਿੱਤੀ ਜਾਵੇ, ਉਹਨਾਂ ਦੀ ਦਿਹਾੜੀ ਬਾਰੇ, ਤਨਖਾਹ ਬਾਰੇ ਸੋਚਿਆ ਜਾਵੇ, ਤਾਂ ਇਹ ਮਸਲੇ ਹੱਲ ਹੋਣੇ ਆ। ਜੇ ਕੋਈ ਪੰਜਾਬ ਦਾ ਬਸ਼ਿੰਦਾ ਮਜ਼ਦੂਰ ਦਿਹਾੜੀ ਕਵੇ ਕਿ ਮੈਨੂੰ ਪੰਜ ਸੌ ਦਿਓ, ਅਸੀਂ ਉਦੋਂ ਮਤੇ ਪਾਉਂਦੇ ਹਾਂ। ਜੇ ਕੋਈ ਕਵੇ ਸਾਡੀ ਤਨਖਾਹ ਵਧਾਓ, ਉੱਥੇ ਅਸੀਂ ਮਤੇ ਪਾਉਂਦੇ ਹਾਂ। ਖੇਤਾਂ ਦੇ ਵਿੱਚ ਕੰਮ ਕਰਨ ਵਾਸਤੇ ਮਜ਼ਦੂਰ ਅਸੀਂ ਅੱਗੇ ਪੰਜਾਬੀ ਰੱਖੇ ਹੋਏ ਸੀ, ਕਿਸੇ ਨੇ ਸੀਰੀ ਰੱਖਿਆ, ਕਿਸੇ ਨੇ ਨੌਕਰ ਰੱਖਿਆ, ਅਸੀਂ ਉਹਨਾਂ ਦੀ ਕੀਮਤ ਕਦਰ ਜਾਣਦੇ ਨਹੀਂ, ਅਸੀਂ ਉੱਥੇ ਵੀ ਮਤੇ ਪਾਏ। ਅਸੀਂ ਇੱਥੋਂ ਤੱਕ ਹਾਲਾਤ ਬਣ ਗਏ ਕਿ ਉਹਦੀਆਂ ਰੋਟੀਆਂ ਵੀ ਗਿਣ ਲਈਆਂ, ਉਹਦੀ ਦੋ ਵਾਰੀ ਚਾਹ ਵੀ ਅਸੀਂ ਗਿਣ ਲਈ। ਜੇ ਕਿਤੇ ਉਹਨੂੰ ਕੰਮ ਪੈਂਦਾ ਸੀ, ਅਸੀਂ ਉਹ ਦਿਹਾੜੀ ਕੱਟਦੇ ਸੀ। ਹਾਲਾਂਕਿ ਜੇ ਕੋਈ ਵਿਹਲਾ ਦਿਨ ਹੁੰਦਾ ਹੈ, ਕੰਮ ਤੇ ਕੋਈ ਜਾ ਸਕਦਾ, ਛੁੱਟੀ ਕਰ ਸਕਦਾ, ਕੋਈ ਵੱਡੀ ਗੱਲ ਨਹੀਂ। ਕਿਤੇ ਨਾ ਕਿਤੇ ਗਲਤੀਆਂ ਸਾਡੀਆਂ ਹੈਗੀਆਂ ਨੇ। ਭਈਆਂ ਦੀ ਕੀ ਮਜਾਲ ਹੈ, ਪੰਜਾਬ ਪ੍ਰਵਾਸੀ ਮਜ਼ਦੂਰਾਂ ਦੀ ਕੀ ਮਜਾਲ ਹੈ ਕਿ ਉਹ ਪੰਜਾਬ ਵਿੱਚ ਪੈਰ ਰੱਖ ਜਾਣ। ਹਾਲੇ ਤਾਂ ਇਹ ਜਿਵੇਂ ਕਹਿੰਦੇ ਸੇਰ ਚੋਂ ਪੂਣੀ ਕੱਤੀ ਹੈ, ਹਾਲੇ ਤਾਂ ਬਹੁਤ ਕੁਛ ਹੋਣਾ ਹੈ, ਹਾਲੇ ਤਾਂ ਬਹੁਤ ਕੁਛ ਹੋਣਾ, ਕਿਉਂਕਿ ਸਾਡੇ ਆਪਣੇ ਜਿਹੜੇ ਪਰਿਵਾਰ ਨੇ ਪੰਜਾਬੀ, ਉਹ ਤਾਂ ਹੱਥ ਲਾ ਕੇ ਰਾਜੀ ਨਹੀਂ ਕੰਮ ਨੂੰ। ਘਰਾਂ ਵਿੱਚ ਅਸੀਂ ਰੋਟੀ ਪਕਾਉਣ ਤੱਕ ਭਈਏ ਰੱਖੇ ਹੋਏ ਨੇ, ਧਾਰਾਂ ਕੱਢਣ ਤੱਕ ਭਈਏ ਰੱਖੇ ਹੋਏ ਨੇ। ਇਸ ਚਾਹੀ ਹੈ ਠੀਕ ਸੀ ਖੇਤਾਂ ਤੱਕ ਰੱਖਦੇ, ਪਰ ਜਦ ਤੁਸੀਂ ਚੁੱਲ੍ਹਿਆਂ ਤੱਕ ਲੈ ਗਏ, ਰਸੋਈ ਤੱਕ ਲੈ ਗਏ, ਤੇ ਫਿਰ ਰਸੋਈ ਤੋਂ ਅੱਗੇ ਉਹ ਬਹੁਤ ਅੱਗੇ ਹੋਰ ਵੱਧ ਗਏ। ਮੈਂ ਉਹ ਗੱਲ ਕਹਿਣੀ ਨਹੀਂ ਚਾਹੁੰਦਾ। ਤਕਰੀਬਨ ਤਕਰੀਬਨ ਇਹੋ ਜਿਹੀਆਂ ਸ਼ਰਮਨਾਕ ਘਟਨਾਵਾਂ ਵਾਪਰ ਗਈਆਂ ਜਿਹੜੇ ਇੱਥੇ ਬਲਾਤਕਾਰ ਕਰਕੇ ਵੀ ਬੰਦੇ ਭੱਜੇ ਨੇ। ਇਹ ਸ਼ਰਮ ਉਹਨਾਂ ਨੂੰ ਨਹੀਂ, ਸਾਨੂੰ ਆਉਣੀ ਚਾਹੀਦੀ ਹੈ। ਅਸੀਂ ਹਰ ਵਕਤ ਅਣਖ ਦੀ, ਗੈਰਤ ਦੀ ਗੱਲ ਕਰਦੇ ਹਾਂ ਤੇ ਇਹ ਘਾਟ ਕਿਤੇ ਨਾ ਕਿਤੇ ਸਾਡੀ ਹੈ। ਜਿਹੜੀ Mohali ਦੀ ਘਟਨਾ ਵਾਪਰੀ ਹੈ, ਬਹੁਤ ਮੰਦਭਾਗੀ ਹੈ, ਨਿੰਦਣਯੋਗ ਹੈ। ਪਰ ਇੱਕ ਵਾਰੀ ਦੋ ਵਾਰੀ ਧਰਨੇ ਲਾ ਕੇ ਨਹੀਂ ਸਰਨਾ, ਪੂਰਨ ਤੌਰ ਤੇ ਉਪਰਾਲਾ ਕਰਨਾ ਪੈਣਾ। ਪੰਜਾਬ ਦਾ ਬੇੜਾ ਗਰਕ ਜੇ ਬੇਰੁਜ਼ਗਾਰੀ ਨੇ ਕੀਤਾ ਹੈ, ਤਾਂ ਉੱਥੇ ਬੇਰੁਜ਼ਗਾਰੀ ਦੇ ਵਿੱਚ ਕਿਤੇ ਨਾ ਕਿਤੇ ਅਸੀਂ ਵੀ ਇਨਵੋਲਵ ਹੈਗੇ ਹਾਂ। ਅਸੀਂ ਵੀ ਮੈਂ ਬਹੁਤ ਵਾਰੀ ਕਿਹਾ, ਚੜ੍ਹਦੀ ਕਲਾ ਚੜ੍ਹਦੀ ਕਲਾ ਕਰੀ ਜਾਂਦੇ ਹਾਂ, ਢਹਿੰਦੀ ਕਲਾ ਕਿਉਂ ਹੋਈ ਉੱਧਰ ਅਸੀਂ ਕਦੇ ਦੇਖਿਆ ਹੀ ਨਹੀਂ। ਇਹ ਸਾਨੂੰ ਦੇਖਣਾ ਪੈਣਾ, ਸਮਝਣਾ ਪੈਣਾ, ਸਾਨੂੰ ਵਿਚਾਰਨਾ ਪੈਣਾ। ਮੈਂ ਤਾਂ ਬਹੁਤ ਵਾਰੀ ਇਹ ਗੱਲ ਕਹੀ ਹੈ ਕਿ ਬਹੁਤੇ ਪਰਿਵਾਰਾਂ ਵਿੱਚ ਜਿਹੜੇ ਭਈਏ ਰੱਖੇ ਨੇ ਕੰਮ ਵਾਸਤੇ, ਉਹ ਇੱਥੋਂ ਤੱਕ ਵੱਧ ਗਏ, ਉਹ ਬੈਡਰੂਮ ਤੋਂ ਬੈਡਰੂਮ ਤੱਕ ਵੀ ਜਾ ਵੜੇ। ਤੇ ਉਹ ਗਲਤੀ ਕਿਹਦੀ ਹੈ? ਉਹ ਕਸੂਰ ਕਿਹਦਾ? ਉਹ ਸਾਡਾ ਹੈ, ਕਿਸੇ ਦਾ ਨਹੀਂ ਹੈਗਾ, ਉਹ ਸਾਡਾ ਹੈ। ਤੇ ਜੇ ਤੁਸੀਂ ਪੰਜਾਹ ਸਾਲ ਪਿੱਛੇ ਜਾਓਗੇ ਨਾ, ਤੇ ਕਿਸੇ ਦੀ ਜ਼ਰੂਰਤ ਨਹੀਂ ਹੁੰਦੀ ਸੀ ਕਿ ਕੋਈ ਬਾਹਰੋਂ ਬੰਦਾ ਆ ਕੇ ਪਰਿਵਾਰ ਵਿੱਚ ਬਹਿ ਜਾਏ। ਤੇ ਸਾਡਾ ਅੱਜ ਪਤਾ ਹੀ ਨਹੀਂ ਲੱਗਦਾ ਭਈਆ ਕੌਣ ਹੈ ਤੇ ਪੰਜਾਬੀ ਕੌਣ ਹੈ। ਇਹ ਸੱਚਾਈ ਹੈ। ਇਹ ਗਲਤੀ ਕਿਹਦੀ ਹੈ? ਇਹ ਸਾਡੀ ਹੈ। ਇਹ ਬੇਨਤੀ ਪ੍ਰਵਾਨ ਕਰਿਓ। ਅਸੀਂ ਅਕਲ ਤੋਂ ਕੰਮ ਲਈਏ, ਇਹ ਧਰਨੇ ਲਾ ਕੇ ਨਹੀਂ ਗੱਲ ਬਣਨੀ। ਪੂਰਨ ਤੌਰ ਤੇ ਪੰਜਾਬ ਦੇ ਪਿੰਡਾਂ ਵਿੱਚ ਮਤਾ ਪਾਉਣਾ ਪੈਣਾ। ਮਤੇ ਤਾਂ ਪੈਣੇ ਨੇ ਜੇ ਪੰਜਾਬ ਦੇ ਮਜ਼ਦੂਰਾਂ ਨੂੰ ਅਸੀਂ ਤਰਜੀਹ ਦੇਵਾਂਗੇ, ਕੰਮ ਕਰਨ ਲਈ ਪਹਿਲ ਦੇਵਾਂਗੇ। ਅਸੀਂ ਅਸੀਂ ਤਾਂ ਕਹਿੰਦੇ ਹਾਂ ਜਿਹੜਾ ਬੰਦਾ ਪੰਦਰਾਂ ਹਜ਼ਾਰ ਲੈਂਦਾ ਪੰਜਾਬੀ, ਅਸੀਂ ਕਹਿੰਦੇ ਹਾਂ ਭਈਆ ਸੱਤ ਹਜ਼ਾਰ 'ਚ ਰੱਖ ਲੈਣਾ। ਹਾਲਾਂਕਿ ਪਤਾ ਸਾਨੂੰ ਹੈਗਾ ਇਸ ਚੀਜ਼ ਦਾ ਵੀ ਸੱਤ ਹਜ਼ਾਰ ਨਾਲ ਕੋਈ ਬੰਦਾ ਮਹੀਨੇ ਤੇ ਕੰਮ ਨਹੀਂ ਕਰ ਸਕਦਾ, ਪਰ ਅਸੀਂ ਕਰਾਉਂਦੇ ਹਾਂ। ਇਹ ਗਲਤੀ ਕਿਹਦੀ ਹੈ? ਇਹ ਸਾਡੀ ਹੈ। ਅੱਜ ਸੱਤ ਅੱਠ ਹਜ਼ਾਰ ਰੁਪਏ ਦੇ ਨਾਲ ਕੋਈ ਆਪਣਾ ਘਰ ਚਲਾ ਸਕਦਾ ਮਜ਼ਦੂਰ? ਅਸੀਂ ਕਹਿੰਦੇ ਹਾਂ ਇਹ ਤੋਂ ਬਾਅਦ ਅਸੀਂ ਪੈਸੇ ਦੇਣੇ। ਅਸੀਂ ਦਿਹਾੜੀ ਦੀ ਗੱਲ ਤਾਂ ਛੱਡੋ, ਤੇ ਗ੍ਰੰਥੀਆਂ ਨੂੰ ਪੰਜ ਪੰਜ ਹਜ਼ਾਰ ਤੋਂ ਵੱਧ ਨਹੀਂ ਦਿੰਦੇ। ਇਹ ਗਲਤੀ ਕਿਹਦੀ ਹੈ? ਇਹ ਸਾਡੀ ਹੈ। ਇਹ ਬੇਨਤੀ ਪ੍ਰਵਾਨ ਕਰਿਓ, ਥੋੜ੍ਹਾ ਜਿਹਾ ਅਕਲ ਤੋਂ ਕੰਮ ਜ਼ਰੂਰ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।